ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਆ ਤਿੰਨੇ ਗਾਵਾਂ ਤੋਕੜਾਂ ਗੱਭਣਾਂ ਜਿਹੜੀਆਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਰਿਕਾਰਡ ਵਾਲੀਆਂ, ਤੇ ਇੱਕ ਆ ਮੱਝ ਚੰਗੇ ਭਾਰੇ ਪੱਲੇ ਦੀ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਦੁੱਧ ਦਾ ਕੰਮ ਸਮਝ ਲਓ ਜਾਂ ਫਾਰਮ ਸਮਝ ਲਓ ਵੀਰ ਜੀ ਹੁਣਾਂ ਦਾ। ਤੇ ਹੁਣ ਜਿਹੜਾ ਵਾ ਜਿਹੜੇ ਪਸ਼ੂ ਹੈਗੇ ਸਾਰੇ ਵੇਚ ਦੇਣੇ ਆ। ਵੀਰ ਜੀ ਹੁਣੀ ਕਹਿੰਦੇ ਵੀ ਬੱਚੇ ਬਾਹਰ ਚਲ ਗਏ ਆ ਤੇ ਸਾਂਭਣਾ ਮੁਸ਼ਕਲ ਹੋ ਜਾਂਦਾ, ਆਪ ਵੀਰ ਜੀ ਹੁਣੀ ਅਜਨਾਲੇ ਰਹਿੰਦੇ ਆ। ਤੇ ਫਿਰ ਆ ਤਿੰਨ ਤੋਕੜਾਂ ਗੱਭਣਾਂ ਗਾਵਾਂ ਤੇ ਇੱਕ ਮੱਝ ਜਿਹੜੀ ਆ, ਚਾਰ ਪਸ਼ੂ ਹੈਗੇ ਸਾਰੇ ਦੇ ਸਾਰੇ ਹੀ ਵੇਚ ਦੇਣੇ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਤੋਕੜਾਂ ਗੱਭਣਾਂ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਮੱਝ ਵੀ ਆਪਣੀ ਪਾਸ ਕਰਕੇ ਖੜੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ।
ਆਪਣਾ ਨਾਮ ਗੁਰਜੰਟ ਸਿੰਘ ਜੋ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7347249281।
ਠੀਕ ਆ।
ਤੇ ਦੂਜਾ ਨੰਬਰ ਵੀ ਦੇ ਦਿੰਦੇ।
ਚਲੋ ਕੋਈ ਨਹੀਂ, ਉਹ ਵਿੱਚ ਆਪਾਂ ਲਿਖ ਦਿੰਦੇ ਆ।
ਚਲੋ ਠੀਕ।
ਠੀਕ ਆ, ਤੇ ਭਾਜੀ ਹੁਣੀ ਆਪ ਅਜਨਾਲੇ ਰਹਿੰਦੇ ਹਨਾ?
ਅਜਨਾਲੇ ਰਹਿੰਦੇ ਆ ਤੇ ਬੱਚੇ ਉਹਨਾਂ ਦੇ ਬਾਹਰ ਚਲ ਗਏ।
ਬਾਹਰ ਚਲ ਗਏ ਆ।
ਹਾਂਜੀ।
ਤੇ ਤੁਹਾਡਾ ਜਿਹੜਾ ਨਾਲ ਦਾ ਘਰ ਹੈ ਹਨਾ?
ਹਾਂਜੀ, ਆਪਣਾ ਨਾਲ ਹੀ।
ਤੁਹਾਨੂੰ ਭਾਜੀ ਉਹਨਾਂ ਨੇ ਘੱਲਿਆ ਵੀ ਚਲੋ ਵੀਡੀਓ 'ਚ ਬੋਲ ਕੇ ਦੱਸ ਦਿਓ ਹਨਾ।
ਹਾਂਜੀ।
ਤੇ ਆ ਪਸ਼ੂ ਸਾਰੇ ਉਹਨਾਂ ਦੇ ਹੀ ਆ?
ਹਾਂਜੀ, ਉਹਨਾਂ ਦੇ ਹੀ ਪਸ਼ੂ।
ਠੀਕ ਆ, ਤੇ ਇਹ ਵੇਚ ਦੇਣੇ ਆ ਵੀ?
ਹਾਂਜੀ, ਹਾਂਜੀ, ਵੇਚ
ਜਿਸ ਤਰ੍ਹਾਂ ਦੱਸਣ ਦੇ ਵੀ ਮੁਸ਼ਕਲ ਹੋ ਜਾਂਦੀ ਆ।
ਹਾਂਜੀ।
ਤੇ ਸਾਂਭਣੇ ਔਖੇ ਹੋ ਜਾਂਦੇ, ਜਿਸ ਤਰ੍ਹਾਂ ਇੱਥੋਂ 5-6 ਕਿਲੋਮੀਟਰ ਅਜਨਾਲਾ ਆਉਣਾ ਜਾਣਾ ਔਖਾ।
ਹਾਂਜੀ।
ਤੇ ਉਹਦੇ ਕਰਕੇ ਸਾਰੀਆਂ ਵੇਚ ਦੇਣੀਆਂ ਵਾ।
ਬੱਚੇ ਸਾਰੇ ਬਾਹਰ ਚਲ ਗਏ ਤੇ ਉਹਦੇ ਕਰਕੇ ਉਹ ਕਹਿੰਦੇ ਵੀ ਫਿਰ ਆਉਣਾ ਜਾਣਾ ਔਖਾ ਹੈ।
ਆਉਣਾ ਜਾਣਾ ਔਖਾ ਹੋ ਜਾਂਦਾ ਵਾ। ਤੇ ਚਲੋ ਫਿਰ ਪਹਿਲਾਂ ਮੱਝ ਹੀ ਵਿਖਾ ਦਈਏ।
ਹਾਂਜੀ।
ਉਸ ਤਰ੍ਹਾਂ ਦੁੱਧ ਦਾ ਕੰਮ ਆ ਨਾ?
ਹਾਂਜੀ।
ਤੇ ਆਹ ਮੱਝ ਨੇ ਕਿੰਨਾ ਕੁ ਦੁੱਧ ਕੱਢਿਆ ਉਸ ਤਰ੍ਹਾਂ?
ਇਹਦਾ ਦੁੱਧ ਹੈਗਾ ਜੋ 17-18 ਕਿਲੋ।
17-18 ਲੀਟਰ ਇਹਨੇ ਦੁੱਧ ਜਿਹੜਾ ਪਿਛਲੇ ਸੂਏ ਕੱਢਿਆ ਆ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਜੇ ਕੋਈ ਗੱਲ ਦੱਸਣ ਵਾਲੀ ਰਹਿ ਜੇ ਤੇ ਤੁਸੀਂ ਸਿੱਧਾ ਫੋਨ ਤੇ ਪੁੱਛ ਸਕਦੇ ਜੇ, ਭਾਈ ਉਹਨਾਂ ਦਾ ਨੰਬਰ ਆਪਾਂ ਸਿੱਧਾ ਪਾ ਦੇਣਾ ਵੀਡੀਓ ਦੇ ਵਿੱਚ। ਚੰਗੇ ਦੁੱਧ ਵਾਲੇ ਜਾਨਵਰ ਆ ਸਾਰੇ, ਲੈ ਜਾਓ ਉੱਥੋਂ ਘੁਮਾ ਲਿਆਓ ਅੱਗੇ। ਬਾਕੀ ਪੂਰੀ ਭਾਰੀ ਆ, ਵੱਡੀ ਆ ਮੱਝ। ਤੀਸਰਾ ਸੂਆ ਜਿਹੜਾ ਕਹਿੰਦੇ ਸੀ ਵੀ ਇਹਨੇ ਸੂਣਾ ਵਾ, ਤੇ ਪਿਛਲੇ ਸੂਏ ਜਿਹੜਾ ਕਹਿੰਦੇ ਵੀ ਇਹਨੇ 17-18 ਲੀਟਰ ਦੁੱਧ ਜਿਹੜਾ ਚਵਾਇਆ।
ਬਾਕੀ ਟਾਈਮ ਇਹਨੇ ਕੋਈ ਹਫਤਾ 10 ਦਿਨ ਹੀ ਖੜਨਾ, ਇਹਨੇ ਜ਼ਿਆਦਾ ਟਾਈਮ ਨਹੀਂ ਖੜਨਾ।
ਹਾਂਜੀ, ਤਿਆਰ ਆ ਮੱਝ, ਬਿਲਕੁਲ ਤਿਆਰ ਆ।
ਤੇ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ। ਤੇ ਮੁੱਲ ਵੀਰ ਜੀ ਦੱਸਣਾ ਫਿਰ ਇਹਦਾ?
ਮੁੱਲ ਫੋਨ ਤੇ ਕਰਨਗੇ ਭਾਜੀ।
ਅੱਛਾ, ਮੁੱਲ ਆਪੇ ਉਹ ਫਿਰ ਕਰ ਲੈਣਗੇ ਹਨਾ, ਜਿਹੜੇ ਹਿਸਾਬ ਨਾਲ ਕੋਈ ਜਾਨਵਰ ਹੋਊਗਾ ਉਸ ਹਿਸਾਬ ਨਾਲ।
ਹਾਂਜੀ
ਇਹ ਆ ਵੀ ਵੇਚ ਦੇਣੀ ਆ ਉਹਨਾਂ ਨੇ, ਖਾਲੀ ਕਰਨਾ ਸਾਰਾ ਮਾਲ, ਤੇ ਫਿਰ ਉਸ ਹਿਸਾਬ ਨਾਲ ਆਪੇ ਜਿਸ ਤਰ੍ਹਾਂ ਕੋਈ ਪਸ਼ੂ ਦੇ ਹਿਸਾਬ ਨਾਲ ਮੁੱਲ ਲਾਵੇ ਆਪੇ ਸੌਦਾ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ, ਵੇਚ ਦੇਣੀ ਸਾਰੀ। ਹਾਂਜੀ, ਤੇ ਆਹ ਗਾਈ ਜੋ।
ਤੇ ਹੁਣ ਆਹ ਗਾਂ ਜਿਹੜੀ ਇਹ ਪੂਰੀ ਤਗੜੀ ਗਾਂ ਇਹ, ਤੇ ਇਹਨੇ ਕਿੰਨਾ ਕੁ ਕੱਢਿਆ ਦੁੱਧ ਉਸ ਤਰ੍ਹਾਂ ਪਤਾ ਜੀ?
ਹਾਂਜੀ, ਇਹਦਾ ਹੈਗਾ ਜੋ 20-22 ਕਿਲੋ ਦੁੱਧ ਹੈਗਾ ਜੀ।
ਅੱਛਾ, ਹੁਣ ਕਿੰਨੇ ਚਿਰ ਦੀ ਗੱਭਣ ਜੇ?
ਹਾਂਜੀ, ਇਹ 6.5 ਮਹੀਨਿਆਂ ਦੀ ਗੱਭਣ ਜੋ, ਅੱਠੀਂ ਪੈਰੀ ਚੋਈ ਦੀ ਜੋ।
ਅੱਛਾ, ਇੱਕੋ ਟਾਈਮ ਚੋਈਦੀ ਹੈ। ਤੇ ਦੁੱਧ ਕਿੰਨਾ ਦਿੰਦੀ ਹੈ?
ਹਾਂਜੀ, ਸਵੇਰੇ ਚੋਈ ਦੀ। ਦੁੱਧ ਦਿੰਦੀ ਜੋ 6-7 ਕਿਲੋ।
6-7 ਕਿਲੋ ਇੱਕ ਟਾਈਮ ਦਾ ਦੇ ਦਿੰਦੀ ਹੈ।
ਹਾਂਜੀ ਹਾਂਜੀ, ਹੁਣ ਅਸੀਂ ਉਹ ਛੱਡਣ ਡੇ ਨਾ, ਇਹਨੂੰ ਡਰਾਈ ਕਰਨ ਡੇ ਹਾਂ।
ਅੱਛਾ, ਤੋਰਦੀ ਹੈ ਫਿਰ ਇਹਨਾਂ ਵੀ।
ਹਾਂਜੀ, ਹਲ
ਬਾਕੀ ਪੂਰੇ ਭਾਰੇ ਪੱਲੇ ਦੀ ਹੈ ਗਾਂ। ਹੁਣ ਥੋੜਾ ਸਾਂਭ ਖਣੋ ਇਸ ਤਰ੍ਹਾਂ ਹੀ ਕੋਠੀ ਪਾਰੀ ਕਰੀ ਜਾਂਦੇ ਆ ਜਾਂ ਕਿਸ ਤਰ੍ਹਾਂ।
ਆਹ ਮੁੰਡਾ ਪੱਠੇ ਪੁੱਠੇ ਪਾਉਂਦਾ,
ਆਹੀ ਵੀਰ ਉਸ ਤਰ੍ਹਾਂ ਸਾਂਭਦਾ ਇੱਥੇ ਜਿਹੜਾ ਵੀਰ ਖੋਲਣ ਦਿਆ ਵਾ,
ਧਿਆਨ ਨਾਲ ਸੁੱਕੀ।
ਉਧਰ ਨੂੰ ਤੋਰ ਦੋ ਦੁੱਧ। ਬਾਕੀ ਪੂਰੀ ਜਵਾਨ ਆ ਗਾਂ, ਭਾਰੇ ਪੱਲੇ ਦੀ ਆ, ਜਿੱਡੀਆਂ ਫਾਰਮਾਂ 'ਚ ਗਾਵਾਂ ਹੁੰਦੀਆਂ ਓਡੀ ਆ। ਲੈ ਜਾ। ਤੇ ਬਾਕੀ ਆ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਮੋਟੀ ਲੱਗੀ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਤੇ ਮੁੱਲ ਇਹਦਾ ਵੀ ਫੋਨ ਤੇ ਫਿਰ, ਮੁੱਲ ਫੋਨ ਤੇ ਹੀ ਕਰਨੇ ਆ ਹਨਾ, ਤੇ ਕਰਨੇ ਹਿਸਾਬ ਨਾਲ ਹੀ ਆ, ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਹਨਾ।
ਹਾਂਜੀ, ਫੋਨ ਤੇ। ਹਾਂਜੀ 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 ਹਾਂਜੀ,
ਤੇ ਆ ਜਿਹੜੀ ਗਾਂ ਨੇ ਕਿੰਨਵਾਂ ਸੂਆ ਸੂਣਾ ਜੀ?
ਇਹਨੇ ਤੀਜੇ ਸੂਏ ਸੂਣਾ ਜੋ।
ਤੇ ਇਹਨੇ ਪਿਛਲੇ ਸੂਏ ਕਿੰਨਾ ਕੱਢਿਆ ਦੁੱਧ?
ਇਹਨੇ ਵੀ 20 ਕਿਲੋ ਦੁੱਧ ਦਿੱਤਾ ਜੋ।
ਅੱਛਾ, 20 ਲੀਟਰ ਦੁੱਧ ਕੱਢਿਆ।
ਹਾਂਜੀ, 20-22 ਕਿਲੋ ਦੁੱਧ ਦਿੱਤਾ।
ਹੁਣ ਕਿੰਨੇ ਚਿਰ ਦੀ ਗੱਭਣ ਆ?
ਇਹ ਮੇਰੇ ਹਿਸਾਬ ਨਾਲ 7 ਮਹੀਨਿਆਂ ਦੀ ਗੱਭਣ ਜੋ ਇਹ ਵੀ।
ਅੱਛਾ, 7 ਮਹੀਨੇ ਦੀ ਗੱਭਣ ਆ।
ਹਾਂਜੀ ਹਾਂਜੀ, ਇਹ ਛੱਡ ਦਿੱਤੀ ਦੁੱਧੋਂ।
ਤੇ ਦੁੱਧੋਂ ਛੱਡਤੀ ਹੁਣ? ਠੀਕ ਆ, ਚਲੋ ਖੋਲੋ ਫਿਰ। ਇਹ ਵੀ ਤਾਜ਼ੀ ਛੱਡੀ ਜਾਂਦੀ ਆ ਜੇ, ਆਹ ਦੇਖ ਸਕਦੇ ਜੇ ਥੱਲੇ ਪੂਰੀ ਸੁੱਕੀ ਨਹੀਂ ਆ ਜੇ।
ਹਾਂਜੀ, ਤਾਜ਼ੀ ਛੱਡੀ ਦੀ ਆ।
ਇਹ 7 ਮਹੀਨੇ ਦੀ ਗੱਭਣ ਆ। ਇਹ ਵੀ ਸੋਹਣੇ ਰੰਗ ਰੂਪ ਦੀ ਗਾਂ ਆ। ਇਹ 7 ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ। ਬਾਕੀ ਇਹਨਾਂ ਸਿਆਲਾਂ 'ਚ ਸੂਣਾ ਹੈ, ਜਿੰਨੇ ਚਿਰ ਨੂੰ ਇਹਨਾਂ ਨੇ ਸੂਣਾ ਵਾ ਓਨੇ ਚਿਰ ਨੂੰ ਗਾਵਾਂ ਦਾ ਬਾਜ਼ਾਰ ਪੂਰਾ ਤੇਜ਼ ਹੋ ਜਾਂਦਾ ਵਾ, ਤੇ ਪੂਰਾ ਮਤਲਬ ਮੌਸਮ ਆ ਜਾਂਦਾ ਗਾਵਾਂ ਦਾ ਉਹਦਾ। ਉਸ ਹਿਸਾਬ ਨਾਲ ਇਹਨਾਂ ਟੀਕੇ ਭਰਾਏ ਆ। ਬਾਕੀ ਸੋਹਣੀ ਵੈੜ ਆ, ਸਾਂਭੀਆਂ ਸੁੰਭੀਆਂ ਚੰਗੀਆਂ ਵਾ, ਰਾਜੀ ਆ ਜਿਹੜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਆਹ ਦੇਖ ਸਕਦੇ। ਤੇ ਹੁਣ ਆ ਵੱਛੀ ਪਹਿਲਾ ਸੂਆ ਗੱਭਣ ਆ, ਘਰ ਦੀ ਪਾਲੀ ਆ ਇਹ ਵੀ।
ਬੜਾ ਕਰਨਾ ਮੈਂ ਨਹੀਂ ਕਰਨ ਦੇਣੇ। ਨਹੀਂ, ਨਹੀਂ, ਰਹਿਣ ਦੇ।
ਆ ਵੀਰ ਜੀ, ਕਿੰਨੇ ਚਿਰ ਦੀ ਗੱਭਣ ਜੇ ਵੱਛੀ?
ਇਹ ਮੇਰੇ ਹਿਸਾਬ ਨਾਲ 6-7 ਮਹੀਨਿਆਂ ਦੀ ਗੱਭਣ ਆ ਇਹ।
ਅੱਛਾ, 6 ਤੋਂ 7 ਦੇ ਵਿੱਚ ਆ, ਹਨਾ?
ਹਾਂਜੀ।
ਬਾਕੀ ਕੋ ਪੂਰਾ ਕਲੀਅਰ ਹੈ ਵੀਰ ਜੀ ਉਹਨਾਂ ਤੋਂ ਕਰ ਲਿਆ, ਹਨਾ?
ਪਤਾ ਆਪੇ ਫੋਨ ਤੇ ਦੱਸ
ਉਹ ਆਪੇ, ਉਹ ਤਾਂ ਉਹਨਾਂ ਨੂੰ ਸਾਰਾ ਕੁਝ ਪਤਾ ਵਾ।
ਹਾਂਜੀ।
ਤੋਰ ਦਿਓ ਇੱਕ ਵਾਰੀ ਇਹ ਵੀ।
ਇਹ ਆਪਣੀ ਘਰ ਦੀ ਵੱਛੀ।
ਇਹ ਘਰ ਦੀ ਪਾਲੀ ਆ, ਹਨਾ?
ਇਹਦੀ ਮਾਂ ਦਾ ਵੀ ਰਿਕਾਰਡ ਚੰਗਾ ਹੈ।
ਠੀਕ ਹੈ। ਇਹਦੀ ਮਾਂ ਦਾ ਵੀ ਦੁੱਧ ਜਿਹੜਾ ਚੰਗਾ ਦੱਸਦੇ ਆ। ਸੂਆ ਇਹਨੇ ਪਹਿਲਾ ਸੂਣਾ ਆ।
ਹਾਂਜੀ, ਪਹਿਲਾਂ।
ਲੈ ਜਾਓ, ਸਿੱਧੀ ਤੋਰ ਦਿਓ ਇੱਕ। ਥੱਲਿਓਂ ਚੰਗੀ ਭਰੂਗੀ, ਹੁਣ ਵੀ ਵਿਖਾਲੀ ਚੰਗੀ ਦੇਂਦੀ ਆ, ਰਾਜੀ ਰੂਜੀ ਚੰਗੀ ਆ। ਆਹ ਦੇਖ ਸਕਦੇ ਜੀ। ਆਹ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਆ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਗੱਭਣ ਆਪਣੀ ਇੱਥੋਂ ਹੀ ਚੈੱਕ ਪਾਸ ਕਰਵਾ ਕੇ ਖੜੋ, ਜੋ ਵੀ ਆ ਇੱਥੋਂ ਆਪਣੀ ਤਸੱਲੀ ਕਰਕੇ ਖੜੋ ਜੀ। ਤੇ ਉਸ ਤਰ੍ਹਾਂ ਥਣ ਹਵਾਨਾ ਵੀ ਆਪਣਾ ਪਾਸ ਕਰਵਾ ਕੇ ਖੜੋ। ਬਾਕੀ ਪਸ਼ੂ ਖਰੀਦਣ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ, ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ।